ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਿੰਡ ਤਰੇਹ ਪਹੁੰਚੇ ਹੋਏ ਹਾਂਗੇ ਜੀ, ਜਿਸ ਨੂੰ ਤਹਿਸੀਲ ਪਟਿਆਲਾ ਤੇ ਜ਼ਿਲ੍ਹਾ ਵੀ ਪਟਿਆਲਾ ਲੱਗਦਾ ਹੈਗਾ ਜੀ। ਆਜੋ ਆਪਾਂ ਤੁਹਾਨੂੰ ਪਿੰਡ ਤਰੇਹ ਦਿਖਾਵਾਂਗੇ ਜੀ। ਪਿੰਡ ਤਰੇਹ ਆਪਾਂ ਜਤਿੰਦਰ ਸਿੰਘ ਕੈਨੇਡਾ ਆਪਣੇ ਵੀਰ ਦੇ ਕਹਿਣ ਤੇ ਗਏ ਸੀਗੇ। ਸਭ ਤੋਂ ਪਹਿਲਾਂ ਆਪਾਂ ਜਾਵਾਂਗੇ ਜੀ ਗਰਾਊਂਡ ਵਿੱਚ। ਆਜੋ, ਗਰਾਊਂਡ ਵਿੱਚ ਸਾਰੇ ਖਿਡਾਰੀ ਖੇਡ ਰਹੇ ਸੀਗੇ, ਆਪਾਂ ਨੂੰ ਦੇਖ ਕੇ ਬਹੁਤ ਵਧੀਆ ਲੱਗਿਆ। ਤੇ ਆਜੋ ਫਿਰ ਆਪਾਂ ਹੁਣ ਗਰਾਊਂਡ ਵਿੱਚ ਚੱਲਾਂਗੇ ਤੇ ਆਜੋ ਆਪਾਂ ਪਹਿਲਾਂ ਗਰਾਊਂਡ ਵਿੱਚ ਖੇਡਦੇ ਹੋਏ ਖਿਡਾਰੀਆਂ ਨੂੰ ਦੇਖਾਂਗੇ, ਉਸ ਤੋਂ ਬਾਅਦ ਫਿਰ ਆਪਾਂ ਅੱਗੇ ਚੱਲਾਂਗੇ ਜੀ। ਬਹੁਤ ਵਧੀਆ ਲੱਗਿਆ ਦੇਖ ਕੇ, ਕਿਉਂਕਿ ਹਰ ਇੱਕ ਪਿੰਡ ਵਿੱਚ ਅੱਜ ਕੱਲ੍ਹ ਦੇਖਣ ਨੂੰ ਖਿਡਾਰੀ ਨਹੀਂ ਮਿਲਦੇ, ਕਿਉਂਕਿ ਟਾਵੇਂ ਟਾਵੇਂ ਰਹਿ ਗਏ, ਕਿਉਂਕਿ ਜ਼ਿਆਦਾਤਰ ਮੁੰਡੇ ਬਾਹਰ ਨੂੰ ਚਲੇ ਗਏ ਜੀ। ਆਜੋ ਫਿਰ ਆਪਾਂ ਅੱਗੇ ਬਜ਼ੁਰਗਾਂ ਨਾਲ ਵੀ ਗੱਲਬਾਤ ਕਰਾਂਗੇ। ਬਜ਼ੁਰਗਾਂ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ, ਕਿਉਂਕਿ ਬਜ਼ੁਰਗਾਂ ਨੂੰ ਬਹੁਤ ਸ਼ੌਕੀਨ ਹੁੰਦਾ ਵੀ ਅਸੀਂ ਵੀ ਵੀਡੀਓ ਵਿੱਚ ਆਈਏ ਤੇ ਆਪਾਂ ਨੇ ਤਾਸ਼ ਖੇਡਦੇ ਵੀਡੀਓ ਲਈ। ਆਜੋ ਫਿਰ ਆਪਾਂ ਅੱਗੇ ਪਿੰਡ ਵਿੱਚ ਐਂਟਰ ਹੋਵਾਂਗੇ ਜੀ। ਬਹੁਤ ਸੋਹਣਾ ਪਿੰਡ ਲੱਗਿਆ। ਇੱਕ ਛੋਟਾ ਜਿਹਾ ਪਿੰਡ ਸੀਗਾ ਜਿਸ ਦੀ ਵੋਟ ਬਾਰਾਂ ਸੌ ਤੇ ਚੌਦਾਂ ਸੌ ਵਿੱਚ ਹੈਗੀ ਸੀਗੀ। ਉਸ ਤੋਂ ਬਾਅਦ ਆਪਾਂ ਨੌ ਗਜ ਪੀਰ ਦੀ ਥਾਂ ਤੇ ਚੱਲਾਂਗੇ ਜੀ। ਬਹੁਤ ਸੋਹਣਾ ਮੰਦਿਰ ਬਣਿਆ ਹੈਗਾ, ਲੋਕਾਂ ਦੀ ਬਹੁਤ ਵਧੀਆ ਸਰਧਾ ਗੀ। ਤੇ ਮੈਂ ਲੋਕਾਂ ਕੋਲੋਂ ਪੁੱਛਿਆ ਸੀਗਾ ਜੀ, ਬਹੁਤ ਇੱਥੇ ਇਕੱਠ ਹੁੰਦਾ ਗਾ ਜਦੋਂ ਪੰਜਵੇਂ ਮਹੀਨੇ ਵਿੱਚ ਇੱਥੇ ਕਹਿੰਦੇ ਵੀ ਮੇਲਾ ਲੱਗਦਾ ਗਾ, ਬਹੁਤ ਗਾਇਕ ਵੀ ਆਉਂਦੇ ਨੇ। ਪਿੰਡ ਵਿੱਚ ਦੱਸਿਆ ਗਿਆ ਲੋਕਾਂ ਦੀ ਬਹੁਤ ਵੱਡੀ ਸਰਧਾ ਗੀ ਇੱਥੇ ਮੰਦਿਰ ਦੇ। ਇਹ ਹੈਗਾ ਜੀ ਨੌ ਗਜਾ ਪੀਰ, ਬਹੁਤ ਸੋਹਣਾ ਮੰਦਿਰ ਬਣਿਆ ਹੈਗਾ, ਦੇਖ ਕੇ ਬਹੁਤ ਵਧੀਆ ਲੱਗਿਆ। ਸਾਰੇ ਲੋਕਾਂ ਦੀ ਇੱਥੇ ਸਾਰੇ ਪਿੰਡ ਦੀ ਬਹੁਤ ਵਧੀਆ ਸਰਧਾ ਗੀ। ਪਿੰਡ ਵਿੱਚ ਆਪਾਂ ਫਿਰ ਦੁਬਾਰਾ ਐਂਟਰ ਹੋਵਾਂਗੇ ਜੀ। ਅੱਗੇ ਤੁਹਾਨੂੰ ਆਪਾਂ ਪਿੰਡ ਦੀਆਂ ਛੋਟੀਆਂ ਛੋਟੀਆਂ ਗਲੀਆਂ ਦਿਖਾਵਾਂਗੇ। ਬਹੁਤ ਵਧੀਆ ਲੱਗਿਆ ਕਿਉਂਕਿ ਬਹੁਤ ਸਫਾਈ ਸੀਗੀ, ਬਹੁਤ ਸੋਹਣਾ ਪਿੰਡ ਹੈਗਾ। ਛੋਟਾ ਜਿਹਾ ਪਿੰਡ ਸੀਗਾ, ਬਹੁਤ ਸੋਹਣਾ ਲੱਗਿਆ ਦੇਖ ਕੇ, ਕਿਉਂਕਿ ਹਰ ਇੱਕ ਪਿੰਡ ਵਿੱਚ ਇੰਨੀ ਸਫਾਈ ਨਹੀਂ ਹੁੰਦੀ ਜਿੰਨੀ ਦੇਖ ਕੇ ਉਰੇ ਲੱਗਿਆ ਆਪਾਂ ਨੂੰ। ਪਿੰਡ ਛੋਟਾ ਪਰ ਸੋਹਣਾ ਬਹੁਤ ਲੱਗਿਆ। ਆਹ ਦੇਖੋ ਤੁਸੀਂ ਸਾਹਮਣੇ ਪਾਥੀਆਂ ਤਾਂ ਚਲੋ ਹਰ ਇੱਕ ਪਿੰਡ ਵਿੱਚ ਹੁੰਦੀ ਹੁੰਦੀਆਂ ਨੇ, ਪਰ ਬਾਹਰ ਸੀਗੀ। ਆਪਾਂ ਫਿਰ ਅੱਗੇ ਪਿੰਡ ਵਿੱਚ ਚੱਲਾਂਗੇ। ਬਹੁਤ ਸੋਹਣਾ ਪਿੰਡ ਆ, ਬਹੁਤ ਵਧੀਆ ਲੱਗਿਆ ਦੇਖ ਕੇ। ਅੱਗੇ ਆਪਾਂ ਨੇ ਇੱਕ ਕਰਿਆਨੇ ਦੀ ਦੁਕਾਨ ਦੇਖੀ, ਆਪਾਂ ਨੇ ਉਹਨਾਂ ਦੀ ਵੀਡੀਓ ਵੀ ਵਿੱਚ ਲਈ। ਅੱਗੇ ਇੱਕ ਬਾਈ ਆਪਾਂ ਨੂੰ ਕਰਿਆਨੇ ਵਾਲਾ ਮਿਲਿਆ ਤੇ ਉਹਨੇ ਵੀ ਕਿਹਾ ਵੀ ਮੇਰੀ ਵੀ ਦੁਕਾਨ ਦੀ ਵੀਡੀਓ ਬਣਾਓ। ਆਪਾਂ ਨੇ ਉਹਦੀ ਕਰਿਆਨੇ ਦੀ ਦੁਕਾਨ ਦੀ ਵੀਡੀਓ ਬਣਾਈ ਤੇ ਫਿਰ ਆਪਾਂ ਅੱਗੇ ਸਕੂਲ ਵੱਲ ਨੂੰ ਗਏ। ਫਿਰ ਆਪਾਂ ਨੇ ਪਿੰਡ ਤਰੇਹ ਦਾ ਸਕੂਲ ਦੇਖਿਆ ਜੀ। ਸਕੂਲ ਦੀ ਆਪਾਂ ਨੇ ਬਣਾਈ ਵੀਡੀਓ। ਸਕੂਲ ਦਾ ਗੇਟ ਬਹੁਤ ਸੋਹਣਾ ਬਣਿਆ ਹੋਇਆ ਸੀਗਾ, ਦੇਖ ਕੇ ਬਹੁਤ ਵਧੀਆ ਲੱਗਿਆ। ਉਸ ਤੋਂ ਬਾਅਦ ਆਪਾਂ ਫਿਰ ਚੱਲਾਂਗੇ ਜੀ। ਦੋ ਭਰਾ ਮਿਲੇ ਆਪਾਂ ਨੂੰ। ਇਹ ਪਿੰਡ ਦੀ ਸਭ ਤੋਂ ਮੇਨ ਗਲੀ ਦੇਖੀ ਆਪਾਂ ਨੇ, ਜੋ ਕਿ ਬਹੁਤ ਤੰਗ ਗਲੀ ਸੀ, ਪਰ ਸਫਾਈ ਨਾਲ ਬਹੁਤ ਵਧੀਆ ਲੱਗਿਆ ਕਿਉਂਕਿ ਸਫਾਈ ਬਹੁਤ ਸੀਗੀ। ਆਹ ਇੱਥੇ ਦਾ ਜੀ ਬਹੁਤ ਪੁਰਾਣਾ ਘਰ ਹੈਗਾ ਤੇ ਇੱਕ ਤੁਹਾਨੂੰ ਆਪਾਂ ਬਹੁਤ ਵਧੀਆ ਘਰ ਦਿਖਾਵਾਂਗੇ। ਆਜੋ ਅੱਗੇ ਚੱਲਦੇ ਹਾਂ ਆਪਾਂ। ਬਹੁਤ ਵਧੀਆ ਲੱਗਿਆ ਦੇਖ ਕੇ। ਤੇ ਬਾਈ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਪਿੰਡਾਂ ਦੀ ਸੈਰ ਸੈਰ ਕਰਨ ਵਾਸਤੇ Unlucky blog36 ਜੀ।